ਪੰਜਾਬੀ ਇੰਡਸਟਰੀ ਦੇ ਉੱਘੇ ਹਾਸਾ ਕਲਾਕਾਰ ਜਸਵਿੰਦਰ ਸਿੰਘ ਭੱਲਾ, ਜਿਨ੍ਹਾਂ ਦੀ ਪੈਂਹਠ ਸਾਲ ਦੀ ਉਮਰ ਵਿੱਚ ਬਿਮਾਰੀ ਕਾਰਨ ਮੌਤ ਹੋ ਗਈ, ਜਿਸ ਨੂੰ ਲੈ ਕੇ ਉਹਨਾਂ ਦੇ ਘਰ ਸਿਆਸੀ ਆਗੂਆਂ ਤੇ ਕਲਾਕਾਰਾਂ ਦਾ ਆਉਣਾ ਜਦ ਸ਼ੁਰੂ ਹੋ ਚੁੱਕਿਆ ਹੈ, ਜਿਹਦਾ ਬੜਾ ਅਫਸੋਸ ਕੀਤਾ ਜਾ ਰਿਹਾ, ਹਰ ਵਰਗ ਵੱਲੋਂ ਅਫਸੋਸ ਕੀਤਾ ਜਾ ਰਿਹਾ ਹੈ। ਪੰਜਾਬੀ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਦੱਸਿਆ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਨਿਵਾਸ ਤੇ ਪੁੱਜੇ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ, ਕੁਲਜੀਤ ਸਿੰਘ ਬੇਦੀ ਤੇ ਹੋਰ ਆਗੂ।
ਜਿਸ ਬੰਦੇ 'ਚ ਸਾਰੀਆਂ ਕੁਆਲਿਟੀਆਂ ਸੀ, ਉਹਦਾ ਨਿਮਰਤਾ ਬੜੀ ਵੱਡੀ ਸੀ ਕਿ ਉਹਦੇ 'ਚ ਇੰਨਾ ਕੁਛ ਹੁੰਦੇ ਹੋਏ ਵੀ ਬਾਵਜੂਦ ਉਹਦੇ 'ਚ ਕੋਈ ਈਗੋ ਨਹੀਂ ਸੀ।
ਸਾਹਮਣੇ ਦੇਖ ਕੇ।
ਹਮੇਸ਼ਾ ਜ਼ਮੀਨ ਨਾਲ ਜੁੜ ਕੇ ਰਹੇ ਔਰ ਵਿਅੰਗ ਕਰਦੇ ਸੀ। ਔਰ ਜਿਹੜੀ ਖਾਸ ਕਰਕੇ ਆਮ ਤੌਰ 'ਤੇ ਪੋਲਿਟਿਕਸ ਦੇ ਵਿੱਚ ਕੀ ਹੁੰਦਾ ਕਿ ਉਹਨਾਂ ਨੂੰ ਜੈਲਸੀ ਹੋ ਜਾਂਦੀ ਹੈ ਕਿ ਸਾਡੇ ਖਿਲਾਫ ਬੋਲਦਾ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਸੀ ਕਿ ਬੰਦੇ ਨੇ ਜੋ ਗੱਲ ਕਹਿੰਦਾ ਤਾਂ ਸਮਾਜ ਸੁਧਾਰਨ ਵਾਸਤੇ ਗੱਲ ਕਹਿੰਦੇ ਹੈ। ਤੇ ਇਸ ਕਰਕੇ ਬਹੁਤ ਵੱਡੀ ਦੇਣ ਉਹਨਾਂ ਦੀ, ਜਿੱਥੇ ਸਾਡੇ ਪੰਜਾਬੀ ਕਲਚਰ ਨੂੰ, ਸਮਾਜ ਨੂੰ, ਉੱਥੇ ਸਾਡੀ ਪੀਏਯੂ ਨੂੰ, ਸਾਡੀ ਖੇਤੀਬਾੜੀ ਨੂੰ ਬਹੁਤ ਵੱਡੀ ਉਹਦੀ ਦੇਣ ਸੀ, ਜਿਹਨੂੰ ਭੁਲਾਇਆ ਨਹੀਂ ਜਾ ਸਕਦਾ। ਪਰ ਸਾਡੇ ਸਾਡਾ ਤਾਂ ਇਸ ਮੁਹੱਲੇ ਦੇ ਵਸਨੀਕ ਸੀਗੇ ਤੇ ਪੜੋਸੀ ਆ ਸਾਰੇ, ਤੇ ਵੈਸੇ ਹੀ ਪਿਆਰ ਬਹੁਤ ਜ਼ਿਆਦਾ ਸੀ। ਪਰ ਅੱਜ ਉਹਦੇ ਜਾਣ ਨਾਲ ਸਾਨੂੰ ਜਿੱਥੇ ਮੈਂ ਕਹਿੰਦਾ ਪਰਿਵਾਰਕ ਤੌਰ 'ਤੇ ਉੱਥੇ ਪੂਰੇ ਹਿੰਦੁਸਤਾਨ ਜਿੱਥੇ ਉਹਦੇ ਕੋਈ ਫਾਲੋਅਰ ਬੈਠੇ ਆ, ਉਹਨੂੰ ਬਹੁਤ ਵੱਡਾ ਦੁੱਖ ਹੋਇਆ।
ਬਲਵੀਰ ਸਰ, ਤੁਸੀਂ ਤਾਂ ਮਹੱਲੇ ਵਾਸੀ ਇਕੱਠੇ ਰਹਿੰਦੇ ਸੀ। ਆਖਰੀ ਤੁਹਾਡੀ ਮੁਲਾਕਾਤ ਕਦ ਹੋਈ ਸੀ? ਕੀ ਕੁਝ ਗੱਲਬਾਤ ਉਸ ਦੇ ਵਿੱਚ ਹੋਈ ਤੁਹਾਡੀ ਉਹਨਾਂ ਦੇ ਨਾਲ?
ਮੇਰੀ ਹੁਣ ਨਾ ਕਮ ਸੇ ਕਮ ਚਾਰ ਪੰਜ ਮਹੀਨੇ ਤੋਂ ਕਦੇ ਮੁਲਾਕਾਤ ਨਹੀਂ ਹੋਈ ਸੀ। ਇੱਕ ਦਿਨ ਵੀ ਕਿਸੇ ਕ੍ਰੀਮੇਸ਼ਨ 'ਤੇ ਵੀ ਗਏ ਹੋਏ ਸੀ, ਮੈਂ ਵੀ ਗਿਆ ਹੋਇਆ ਸੀ, ਉੱਥੇ ਸਾਡੀ ਮੁਲਾਕਾਤ ਹੋਈ ਸੀ। ਉਦੋਂ ਬਾਅਦ ਕੋਈ ਫਿਟਫਾਟ ਸੀਗੇ, ਲੇਕਿਨ ਪਤਾ ਹੀ ਨਹੀਂ ਸੀ ਵੀ ਇੱਦਾਂ ਕੋਈ ਸਡਨਲੀ ਇੱਦਾਂ ਦੇ ਕੋਈ ਮਿਸਹੈਪਨ ਹੋ ਜਾਊਗੀ। ਅਤੇ ਪਰ ਜਦੋਂ ਕੋਈ ਹੁੰਦੀ ਹੈ, ਕੁਦਰਤ ਦਾ ਇੱਕ ਸਿਸਟਮ ਹੈ, ਉਹਨੂੰ ਆਪਾਂ ਰੋਕ ਨਹੀਂ ਸਕਦੇ ਕਿ ਜਿੰਨੀ ਫੈਸਿਲਿਟੀ ਹੈਲਥ ਦੀ ਸਾਡੇ ਇੱਥੇ ਹੈਗੀ ਆ ਜਾਂ ਆਪਣੇ ਹਸਪੀਟਲ ਹੈਗੇ ਨੇ, ਪਰ ਉਹ ਕੁਦਰਤ ਤੋਂ ਸਭ ਤੋਂ ਬਲਵਾਨ ਹੈ, ਉੱਥੇ ਸਭ ਦੇ ਹੱਥ ਖੜ੍ਹੇ ਹੋ ਜਾਂਦੇ ਆ। ਅਤੇ ਅੱਜ ਅਸੀਂ ਇੱਕ ਬਹੁਤ ਹੀਰਾ ਜਿਹੜਾ ਆਪਾਂ ਗਵਾ ਲਿਆ ਅਤੇ ਜਿਹਦਾ ਘਾਟਾ ਨਾ ਪੂਰਾ ਹੋਣ ਵਾਲਾ ਹੈ।
ਸਰ, ਤੁਸੀਂ ਸਿਹਤ ਮੰਤਰੀ ਵੀ ਰਹੇ ਹੋ, ਇੱਕੋ ਮਹੱਲੇ 'ਚ ਰਹੇ ਹੋ। ਕਦੀ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਦੀ ਤਰੱਕੀ ਦੇ ਬਾਰੇ, ਪੰਜਾਬ ਦੇ ਬਾਰੇ ਗੱਲ ਕੀਤੀ ਹੋਵੇ ਕੋਈ? ਕੀ ਕੁਝ ਅੱਜ ਯਾਦ ਆ ਰਿਹਾ ਤੁਹਾਨੂੰ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ 'ਚੋਂ?
ਨਹੀਂ, ਅਸੀਂ ਇਸ ਪਾਰਕ 'ਚ ਕਈ ਵਾਰੀ ਇਕੱਠੇ ਹੋਏ ਹਾਂ। ਇਸ ਪਾਰਕ ਵਿੱਚ ਕਾਹਲੋਂ ਸਾਹਿਬ ਬੈਠੇ ਸਾਡੇ ਇੱਥੇ ਆਰ ਦੇ ਪ੍ਰਧਾਨ ਨੇ, ਕਿ ਇਹਨਾਂ ਨਾਲ ਸਾਰੇ ਤੇ ਜਨ ਸਾਹਿਬ ਨਾਲ ਰਹਿੰਦੇ, ਹੋਰ ਸਾਰੇ ਬ- ਬੜਾ ਉਸੂਲ ਕਰਦੇ ਸੀਗੇ ਔਰ ਬੜੀਆਂ ਪੰਜਾਬ ਦੇ ਬਾਰੇ ਗੱਲਾਂ ਹੁੰਦੀਆਂ ਸੀਗੀਆਂ। ਤੇ ਜੇ ਹਾਂ ਤੇ ਜੇ ਉਹਨਾਂ ਨੇ, ਮੈਂ ਕਹਿੰਦਾ ਵੀ ਜਿੰਨਾ ਵੀ ਕੋਈ ਕੋਈ ਉਹਦੀ ਦੇਣ ਹੈ, ਉਹਨੂੰ ਸ਼ਬਦਾਂ ਰਾਹੀਂ ਬਿਆਨ ਕਰਨਾ ਬਹੁਤ ਮੁਸ਼ਕਲ ਹੈ ਤੇ ਬੜਾ ਅਸਹਿ ਤੇ ਕਹਿ ਸਕਦਾ ਕਿ ਅੱਜ ਤਾਂ ਆਪਾਂ ਅਰਦਾਸ ਹੀ ਕਰ ਸਕਦੇ ਸੱਚੇ ਪਾਤਸ਼ਾਹ ਅੱਗੇ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਮੋਹਾਲੀ।